ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Zainab Boutique Malerkotla ਤੇ। ਅੱਜ ਅਸੀਂ georjatt ਦੇ ਉੱਤੇ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਡਿਜ਼ਾਈਨ ਇਹ ਆਪਣੇ ਕਿਸੇ ਭੈਣ ਨੇ, ਬੁਟੀਕ ਵਾਲੀ ਨੇ ਰੈਡੀ ਕਰਵਾਇਆ ਸੀ ਆਪਣੇ ਤੋਂ ਡਿਜ਼ਾਈਨ। ਅੱਜ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਇਹ ਵਾਲਾ ਡਿਜ਼ਾਈਨ ਹੈ ਜੀ, ਇਹ georjatt ਦੇ ਉੱਤੇ ਰੈਡੀ ਹੋਇਆ। ਨੈਕ ਦਾ ਡਿਜ਼ਾਈਨ ਹੈ ਇਹ, ਬਹੁਤ ਸੋਹਣਾ ਵਰਕ ਹੋਇਆ ਡਿਜ਼ਾਈਨ ਦਾ। ਤੇ ਇਹਦੇ ਨਾਲ ਬਾਜੂਆਂ ਦਾ ਉੱਤੇ ਵੀ ਵਰਕ ਕੀਤਾ ਹੈ ਅਸੀਂ। ਬਾਜੂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਬਾਜੂ ਹੈ, ਬਾਜੂ ਫੁੱਲ ਹੈਵੀ ਰਹਿਣ ਵਾਲੇ ਨੇ ਇਹਦੇ। ਇਹ ਵਾਲਾ ਬਾਟਮ ਦਾ ਡਿਜ਼ਾਈਨ ਹੈ ਜੀ। ਇਹਦੇ ਵਿੱਚ ਆਪਾਂ ਚਾਰ ਕਲਰ ਰੈਡੀ ਕੀਤੇ ਨੇ। ਇਹ ਵਾਲਾ ਕਲਰ ਆ ਗਿਆ ਇਹਦੇ ਵਿੱਚ ਮੋਰ ਪੰਖੀ, ਜੋ ਸੇਮ ਹੀ ਕਲਰ ਕੰਬੀਨੇਸ਼ਨ ਦੇ ਨਾਲ ਆਪਾਂ ਰੈਡੀ ਕੀਤਾ ਹੈ। ਇੱਕ ਇਹਦੇ ਵਿੱਚ ਯੈਲੋ ਮਸਟਰਡ ਕਲਰ ਆਏਗਾ। ਇਹਦੇ ਵਿੱਚ ਆਪਾਂ ਗ੍ਰੀਨ ਦੀਆਂ ਪੱਤੀਆਂ ਲਗਾਈਆਂ ਔਰ ਮਹਿਰੂਨ ਕਲਰ ਦੇ ਨਾਲ ਇਹ ਬਹੁਤ ਸੋਹਣਾ ਵਰਕ ਹੋਇਆ ਇਹ ਵਾਲੇ ਡਿਜ਼ਾਈਨ ਦਾ। ਇਸ ਦੇ ਵਿੱਚ ਆਪਾਂ ਇੱਕ ਨੇਵੀ ਕਲਰ ਰੈਡੀ ਕੀਤਾ ਹੈ। ਲਓ, ਇਹਦੇ ਉੱਤੇ ਆਪਾਂ ਡਾਰਕ ਪਿੰਕ ਦੇ ਨਾਲ ਕੰਬੀਨੇਸ਼ਨ ਕੀਤਾ, ਮਸਟਰਡ ਦੇ ਵਿੱਚ ਪੱਤੀਆਂ ਰਹਿਣ ਵਾਲੀਆਂ ਇਹਦੀਆਂ। ਇੱਕ ਇਹ ਵਾਲਾ ਡਿਜ਼ਾਈਨ ਆਪਾਂ ਰੈਡੀ ਕੀਤਾ ਹੈ, ਜੋ ਡਾਰਕ ਡਾਰਕ ਲਾਈਟ ਦੇ ਵਿੱਚ ਆਪਾਂ ਰੈਡੀ ਕੀਤਾ ਹੈ ਡਿਜ਼ਾਈਨ। ਇਹਦੇ ਵਿੱਚ ਘੇਰੇ ਉੱਤੇ ਬੂਟੀਆਂ ਆ ਜਾਣਗੀਆਂ ਤੇ ਇਹ ਗਲੇ ਦਾ ਡਿਜ਼ਾਈਨ ਹੈ ਜੀ। ਤੇ ਬਾਜੂ ਬਾਟਮ ਦੇ ਉੱਤੇ ਵੀ ਆਪਾਂ ਇਹਦੇ ਨਾਲ ਵਰਕ ਕੀਤਾ ਹੈ, ਪੂਰਾ ਥ੍ਰੈਡ ਵਰਕ ਰਹੂਗਾ ਜੀ ਇਹ। ਇਹ georjatt ਦੇ ਉੱਤੇ ਵੀ ਆਪਾਂ ਰੈਡੀ ਕੀਤਾ ਹੈ। ਇਹਦੇ ਵਿੱਚ ਵੀ ਆਪਾਂ ਚਾਰ ਕਲਰ ਰੈਡੀ ਕੀਤੇ ਜੀ। ਇਹ ਵਾਲਾ ਕਲਰ ਆਊਗਾ ਬੇਬੀ ਪਿੰਕ, ਠੀਕ ਹੈ ਜੀ। ਇੱਕ ਆਏਗਾ ਇਹਦੇ ਵਿੱਚ ਨੇਵੀ ਕਲਰ, ਡਾਰਕ ਨੇਵੀ, ਜੋ ਬਲੈਕ ਟੋਨ ਦੇ ਉੱਤੇ ਹੈ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਆਪਾਂ ਲਾਈਟ ਔਰੰਜ ਦੇ ਨਾਲ ਕੀਤਾ ਹੈ ਇਹ। ਤੇ ਇੱਕ ਇਹਦੇ ਵਿੱਚ ਆਊਗਾ ਡਾਰਕ ਗ੍ਰੇ ਕਲਰ, ਜੋ ਮੌਸ ਟੋਨ ਦੇ ਉੱਤੇ ਹੈ। ਇਹ ਦੇਖ ਸਕਦੇ ਹੋ, ਇਹਦੇ ਉੱਤੇ ਆਪਾਂ ਮਹਿਰੂਨ ਕਲਰ ਦੇ ਨਾਲ ਕੰਬੀਨੇਸ਼ਨ ਕੀਤਾ ਹੋਇਆ, ਠੀਕ ਹੈ ਜੀ। ਤੇ ਇੱਕ ਡਿਜ਼ਾਈਨ ਆਪਾਂ cotton ਦੇ ਉੱਤੇ ਰੈਡੀ ਕੀਤਾ ਹੈ ਡਿਜ਼ਾਈਨ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉਹ ਇਹ ਵਾਲਾ ਡਿਜ਼ਾਈਨ ਰਹੂਗਾ ਜੀ, ਠੀਕ ਹੈ ਜੀ। ਇਹ ਘੇਰੇ ਉੱਤੇ ਵਰਕ ਹੈ ਜੀ ਇਹਦੇ। ਇਹਦੇ ਨਾਲ ਗਲਾ ਵੀ ਬਣਦਾ ਹੈ, ਅਗਰ ਤੁਸੀਂ ਗਲੇ ਨਾਲ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਗਲੇ ਨਾਲ ਵੀ ਬਣ ਜਾਏਗਾ। ਇਹ ਕਿਸੇ ਭੈਣ ਨੇ ਇਕੱਲਾ ਘੇਰੇ ਰੈਡੀ ਕਰਵਾਇਆ ਸੀਗਾ। ਇਹਦੇ ਉੱਤੇ ਬਾਜੂਆਂ ਦਾ ਡਿਜ਼ਾਈਨ ਵੀ ਰਹਿਣ ਵਾਲਾ ਹੈ, ਬਾਜੂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੈ। ਇਹ ਉੱਤੇ cotton ਦੇ ਉੱਤੇ ਆਪਾਂ ਰੈਡੀ ਕੀਤਾ ਹੈ ਡਿਜ਼ਾਈਨ। ਅਗਰ ਤੁਸੀਂ ਵੀ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਦਾ ਕੱਪੜਾ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਅਸੀਂ ਉਹਨਾਂ ਉੱਤੇ ਵਰਕ ਕਰਕੇ ਤੁਹਾਨੂੰ ਪਾਰਸਲ ਕਰਕੇ ਦੇਵਾਂਗੇ, ਠੀਕ ਹੈ ਜੀ। ਸ਼ਿਪਿੰਗ ਆਪਣੀ ਫ੍ਰੀ ਰਹੂਗੀ। ਤੁਸੀਂ ਸਿਰਫ ਸਾਡੇ ਲਵੇ ਕੱਪੜਾ ਭੇਜਣਾ ਹੈ ਔਰ ਡਿਜ਼ਾਈਨ ਦੱਸਣਾ, ਅਸੀਂ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦੇ ਦੇਵਾਂਗੇ, ਠੀਕ ਹੈ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਆ ਨਾ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਧੰਨਵਾਦ ਜੀ।